ਬਸ ਇਹ ਕਹਿਣਾ ਚਾਹੂੰਗੀ ਕਿ ਇੱਥੇ ਇੰਨੀ ਕੁ ਕਿਰਪਾ ਹੈ, ਸਾਕਸ਼ਾਤ ਬਾਬਾ ਜੀ ਆਪ ਹੀ ਬਿਰਾਜਮਾਨ ਨੇ, ਸਭ ਕੰਮ ਸਹੀ ਹੋ ਰਹੇ ਆ, ਸਹੀ ਲਾਈਨ ਤੇ ਆ ਰਹੇ ਆ। ਬਾਕੀ ਉਹ ਮਾਲਕ ਦੀ ਇੰਨੀ ਕੁ ਕਿਰਪਾ ਕਿ ਮਨ ਨੂੰ ਬੜੀ ਸ਼ਾਂਤੀ ਹੈ। ਜਿਸ ਦਿਨ ਨਾ ਆਈਏ ਉਸ ਦਿਨ ਲੱਗਦਾ ਕਿ ਕੁਝ ਖਾਲੀ ਰਹਿ ਗਿਆ। ਨਹੀਂ, ਮਨੋਕਾਮਨਾ ਜਿਹੜੇ ਜਿਹੜੇ ਕੰਮ ਹੁੰਦੇ ਪਏ ਹੋ ਰਹੇ ਆ, ਬਾਬਾ ਜੀ ਦੀ ਦਇਆ ਨਾਲ ਰੁਕੇ ਹੋਏ ਕੰਮ ਹੋ ਰਹੇ ਆ, ਉਹਨਾਂ ਦੀ ਕਿਰਪਾ ਵਾ, ਤੰਦਰੁਸਤੀਆਂ ਨੇ, ਮਾਲਕ ਖੁਸ਼ੀਆਂ ਬਖਸ਼ ਰਿਹਾ ਬਸ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਗੁਰਦੁਆਰਾ ਸਾਹਿਬ ਪਹੁੰਚੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਕਹਿਣਾ ਚਾਹੂੰਗੀ ਕਿ ਇੱਥੇ ਇੰਨੀ ਕੁ ਕਿਰਪਾ ਹੈ, ਸਾਕਸ਼ਾਤ ਬਾਬਾ ਜੀ ਆਪ ਹੀ ਬਿਰਾਜਮਾਨ ਨੇ ਤੇ ਮੈਨੂੰ ਵੀ 6 ਮਹੀਨੇ ਹੋ ਗਏ ਇੱਥੇ ਆਉਂਦੇ ਆ। ਮਤਲਬ ਸਭ ਕੰਮ ਸਹੀ ਹੋ ਰਹੇ ਆ, ਸਹੀ ਲਾਈਨ ਤੇ ਆ ਰਹੇ ਆ। ਬਾਕੀ ਉਹ ਮਾਲਕ ਦੀ ਇੰਨੀ ਕੁ ਕਿਰਪਾ ਕਿ ਮਨ ਨੂੰ ਬੜੀ ਸ਼ਾਂਤੀ ਹੈ। ਜਿਸ ਦਿਨ ਨਾ ਆਈਏ ਉਸ ਦਿਨ ਲੱਗਦਾ ਕਿ ਕੁਝ ਖਾਲੀ ਰਹਿ ਗਿਆ। ਤਾਂ ਹਰ ਬੁੱਧਵਾਰ ਚੁਪਹਿਰਾ ਸਾਹਿਬ ਤੇ ਮੈਂ ਜ਼ਰੂਰ ਆਉਂਦੀ ਹਾਂ, ਚਾਹੇ ਜੋ ਮਰਜ਼ੀ ਹੋ ਜੇ, ਕਿਉਂਕਿ ਮਨ ਫੀਲਡਗੰਜ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ?
ਹਾਂਜੀ, ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ, ਮਾਲਕ ਸਭ ਤੇ ਕਿਰਪਾ ਬਣਾਈ ਰੱਖੇ।
ਕੋਈ ਮਨੋਕਾਮਨਾ ਖਾਸ ਪੂਰੀ ਹੋਵੇ ਕਿਸੇ ਨੂੰ?
ਨਹੀਂ, ਮਨੋਕਾਮਨਾ ਜਿਹੜੇ ਜਿਹੜੇ ਕੰਮ ਹੁੰਦੇ ਪਏ ਹੋ ਰਹੇ ਆ, ਬਾਬਾ ਜੀ ਦੀ ਦਇਆ ਨਾਲ ਰੁਕੇ ਹੋਏ ਕੰਮ ਹੋ ਰਹੇ ਆ, ਉਹਨਾਂ ਦੀ ਕਿਰਪਾ ਵਾ, ਤੰਦਰੁਸਤੀਆਂ ਨੇ, ਮਾਲਕ ਖੁਸ਼ੀਆਂ ਬਖਸ਼ ਰਿਹਾ ਬਸ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਗੁਰਦੁਆਰਾ ਸਾਹਿਬ ਪਹੁੰਚੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਕਹਿਣਾ ਚਾਹੂੰਗੀ ਕਿ ਇੱਥੇ ਇੰਨੀ ਕੁ ਕਿਰਪਾ ਹੈ, ਸਾਕਸ਼ਾਤ ਬਾਬਾ ਜੀ ਆਪ ਹੀ ਬਿਰਾਜਮਾਨ ਨੇ ਤੇ ਮੈਨੂੰ ਵੀ 6 ਮਹੀਨੇ ਹੋ ਗਏ ਇੱਥੇ ਆਉਂਦੇ ਆ। ਮਤਲਬ ਸਭ ਕੰਮ ਸਹੀ ਹੋ ਰਹੇ ਆ, ਸਹੀ ਲਾਈਨ ਤੇ ਆ ਰਹੇ ਆ। ਬਾਕੀ ਉਹ ਮਾਲਕ ਦੀ ਇੰਨੀ ਕੁ ਕਿਰਪਾ ਕਿ ਮਨ ਨੂੰ ਬੜੀ ਸ਼ਾਂਤੀ ਹੈ। ਜਿਸ ਦਿਨ ਨਾ ਆਈਏ ਉਸ ਦਿਨ ਲੱਗਦਾ ਕਿ ਕੁਝ ਖਾਲੀ ਰਹਿ ਗਿਆ। ਤਾਂ ਹਰ ਬੁੱਧਵਾਰ ਚੁਪਹਿਰਾ ਸਾਹਿਬ ਤੇ ਮੈਂ ਜ਼ਰੂਰ ਆਉਂਦੀ ਹਾਂ, ਚਾਹੇ ਜੋ ਮਰਜ਼ੀ ਹੋ ਜੇ, ਕਿਉਂਕਿ ਮਨ ਫੀਲਡਗੰਜ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ?
ਹਾਂਜੀ, ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ, ਮਾਲਕ ਸਭ ਤੇ ਕਿਰਪਾ ਬਣਾਈ ਰੱਖੇ।
ਕੋਈ ਮਨੋਕਾਮਨਾ ਖਾਸ ਪੂਰੀ ਹੋਵੇ ਕਿਸੇ ਨੂੰ?
ਨਹੀਂ, ਮਨੋਕਾਮਨਾ ਜਿਹੜੇ ਜਿਹੜੇ ਕੰਮ ਹੁੰਦੇ ਪਏ ਹੋ ਰਹੇ ਆ, ਬਾਬਾ ਜੀ ਦੀ ਦਇਆ ਨਾਲ ਰੁਕੇ ਹੋਏ ਕੰਮ ਹੋ ਰਹੇ ਆ, ਉਹਨਾਂ ਦੀ ਕਿਰਪਾ ਵਾ, ਤੰਦਰੁਸਤੀਆਂ ਨੇ, ਮਾਲਕ ਖੁਸ਼ੀਆਂ ਬਖਸ਼ ਰਿਹਾ ਬਸ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਗੁਰਦੁਆਰਾ ਸਾਹਿਬ ਪਹੁੰਚੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਕਹਿਣਾ ਚਾਹੂੰਗੀ ਕਿ ਇੱਥੇ ਇੰਨੀ ਕੁ ਕਿਰਪਾ ਹੈ, ਸਾਕਸ਼ਾਤ ਬਾਬਾ ਜੀ ਆਪ ਹੀ ਬਿਰਾਜਮਾਨ ਨੇ ਤੇ ਮੈਨੂੰ ਵੀ 6 ਮਹੀਨੇ ਹੋ ਗਏ ਇੱਥੇ ਆਉਂਦੇ ਆ। ਮਤਲਬ ਸਭ ਕੰਮ ਸਹੀ ਹੋ ਰਹੇ ਆ, ਸਹੀ ਲਾਈਨ ਤੇ ਆ ਰਹੇ ਆ। ਬਾਕੀ ਉਹ ਮਾਲਕ ਦੀ ਇੰਨੀ ਕੁ ਕਿਰਪਾ ਕਿ ਮਨ ਨੂੰ ਬੜੀ ਸ਼ਾਂਤੀ ਹੈ। ਜਿਸ ਦਿਨ ਨਾ ਆਈਏ ਉਸ ਦਿਨ ਲੱਗਦਾ ਕਿ ਕੁਝ ਖਾਲੀ ਰਹਿ ਗਿਆ। ਤਾਂ ਹਰ ਬੁੱਧਵਾਰ ਚੁਪਹਿਰਾ ਸਾਹਿਬ ਤੇ ਮੈਂ ਜ਼ਰੂਰ ਆਉਂਦੀ ਹਾਂ, ਚਾਹੇ ਜੋ ਮਰਜ਼ੀ ਹੋ ਜੇ, ਕਿਉਂਕਿ ਮਨ ਫੀਲਡਗੰਜ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ?
ਹਾਂਜੀ, ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ, ਮਾਲਕ ਸਭ ਤੇ ਕਿਰਪਾ ਬਣਾਈ ਰੱਖੇ।
ਕੋਈ ਮਨੋਕਾਮਨਾ ਖਾਸ ਪੂਰੀ ਹੋਵੇ ਕਿਸੇ ਨੂੰ?
ਨਹੀਂ, ਮਨੋਕਾਮਨਾ ਜਿਹੜੇ ਜਿਹੜੇ ਕੰਮ ਹੁੰਦੇ ਪਏ ਹੋ ਰਹੇ ਆ, ਬਾਬਾ ਜੀ ਦੀ ਦਇਆ ਨਾਲ ਰੁਕੇ ਹੋਏ ਕੰਮ ਹੋ ਰਹੇ ਆ, ਉਹਨਾਂ ਦੀ ਕਿਰਪਾ ਵਾ, ਤੰਦਰੁਸਤੀਆਂ ਨੇ, ਮਾਲਕ ਖੁਸ਼ੀਆਂ ਬਖਸ਼ ਰਿਹਾ ਬਸ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਗੁਰਦੁਆਰਾ ਸਾਹਿਬ ਪਹੁੰਚੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਕਹਿਣਾ ਚਾਹੂੰਗੀ ਕਿ ਇੱਥੇ ਇੰਨੀ ਕੁ ਕਿਰਪਾ ਹੈ, ਸਾਕਸ਼ਾਤ ਬਾਬਾ ਜੀ ਆਪ ਹੀ ਬਿਰਾਜਮਾਨ ਨੇ ਤੇ ਮੈਨੂੰ ਵੀ 6 ਮਹੀਨੇ ਹੋ ਗਏ ਇੱਥੇ ਆਉਂਦੇ ਆ। ਮਤਲਬ ਸਭ ਕੰਮ ਸਹੀ ਹੋ ਰਹੇ ਆ, ਸਹੀ ਲਾਈਨ ਤੇ ਆ ਰਹੇ ਆ। ਬਾਕੀ ਉਹ ਮਾਲਕ ਦੀ ਇੰਨੀ ਕੁ ਕਿਰਪਾ ਕਿ ਮਨ ਨੂੰ ਬੜੀ ਸ਼ਾਂਤੀ ਹੈ। ਜਿਸ ਦਿਨ ਨਾ ਆਈਏ ਉਸ ਦਿਨ ਲੱਗਦਾ ਕਿ ਕੁਝ ਖਾਲੀ ਰਹਿ ਗਿਆ। ਤਾਂ ਹਰ ਬੁੱਧਵਾਰ ਚੁਪਹਿਰਾ ਸਾਹਿਬ ਤੇ ਮੈਂ ਜ਼ਰੂਰ ਆਉਂਦੀ ਹਾਂ, ਚਾਹੇ ਜੋ ਮਰਜ਼ੀ ਹੋ ਜੇ, ਕਿਉਂਕਿ ਮਨ ਫੀਲਡਗੰਜ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ?
ਹਾਂਜੀ, ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ, ਮਾਲਕ ਸਭ ਤੇ ਕਿਰਪਾ ਬਣਾਈ ਰੱਖੇ।
ਕੋਈ ਮਨੋਕਾਮਨਾ ਖਾਸ ਪੂਰੀ ਹੋਵੇ ਕਿਸੇ ਦੀ?
ਨਹੀਂ, ਮਨੋਕਾਮਨਾ ਜਿਹੜੇ ਜਿਹੜੇ ਕੰਮ ਹੁੰਦੇ ਪਏ ਹੋ ਰਹੇ ਆ, ਬਾਬਾ ਜੀ ਦੀ ਦਇਆ ਨਾਲ ਰੁਕੇ ਹੋਏ ਕੰਮ ਹੋ ਰਹੇ ਆ, ਉਹਨਾਂ ਦੀ ਕਿਰਪਾ ਵਾ, ਤੰਦਰੁਸਤੀਆਂ ਨੇ, ਮਾਲਕ ਖੁਸ਼ੀਆਂ ਬਖਸ਼ ਰਿਹਾ ਬਸ।
ਠੀਕ ਹੈ, ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।